ਭਗਵਾਨ ਵਾਲਮੀਕ ਪ੍ਰਗਟ ਉਤਸਵ ਦੇ ਸਬੰਧ ਵਿੱਚ ਭਗਵਾਨ ਵਾਲਮੀਕ ਆਸ਼ਰਮ ਵੈਲਫੇਅਰ ਟਰਸਟ ਸ਼ਕਤੀ ਨਗਰ ਅਤੇ ਭਗਵਾਨ ਵਾਲਮੀਕ ਉਤਸਵ ਕਮੇਟੀ ਵੱਲੋਂ ਸੰਗਤਾਂ ਨੂੰ ਭਗਵਾਨ ਵਾਲਮੀਕ ਤੀਰਥ ਅੰਮ੍ਰਿਤਸਰ ਦੇ ਦਰਸ਼ਨ ਦਿਦਾਰੇ ਕਰਵਾਉਣ ਲਈ ਫੁੱਲਾਂ ਨਾਲ ਸਜੀ ਹੋਈ ਭਗਵਾਨ ਵਾਲਮੀਕ ਜੀ ਦੀ ਪਾਲਕੀ ਦੇ ਨਾਲ ਬਾਲ ਯੋਗੀ ਬਾਬਾ ਪ੍ਰਗਟਨਾਥ, ਸੰਤ ਨਿਰਮਲਦਾਸ ਜੋੜੇ ਵਾਲੇ, ਸੰਤ ਮਹਾਨਾਥ ਦਰਸ਼ਨ ਰਤਨਾ ਰਾਵਣ, ਸੰਤ ਸੁਰਿੰਦਰ ਦਾਸ, ਬਾਬਾ ਰਾਜ ਕਿਸ਼ੋਰ, ਬਾਬਾ ਬੰਸੀ ਦਾਸ, ਮਹੰਤ ਪਵਨ ਦਾਸ, ਮਹੰਤ ਕ੍ਰਿਸ਼ਨ ਦਾਸ, ਮਹੰਤ ਹਰੇ ਰਾਮ ਸਰਨਦਾਸ, ਸੰਤ ਸ਼੍ਰੀ ਰਾਮ ਦਾਸ, ਬਾਬਾ ਅਮਰਦਾਸ ਅਤੇ ਭੈਣ ਸੰਤੋਸ਼ ਦੀ ਅਗਵਾਈ ਵਿੱਚ ਰਵਾਨਾ ਹੋਈ। ਬੱਸ ਯਾਤਰਾ ਨੂੰ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ, ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ, ਦੈਨਿਕ ਸਵੇਰਾ ਦੇ ਮੁੱਖ ਸੰਪਾਦਕ ਸ਼ੀਤਲ ਵਿਜ ਅਤੇ ਟਰਸਟ ਦੇ ਚੇਅਰਮੈਨ ਵਿਪਨ ਸੱਭਰਵਾਲ ਵੱਲੋਂ ਵੱਡੀ ਗਿਣਤੀ ਵਿੱਚ ਮੌਜੂਦ ਸੰਗਤ ਦੀ ਹਾਜ਼ਰੀ ਵਿੱਚ ਰਵਾਨਾ ਕੀਤਾ ਗਿਆ। ਇਸ ਮੌਕੇ ਨਗਰ ਨਿਗਮ ਦੇ ਕਮਿਸ਼ਨਰ ਸੰਦੀਪ ਰਿਸ਼ੀ ਤੋਂ ਇਲਾਵਾ ਸੁਸ਼ੀਲ ਰਿੰਕੂ, ਮਨੋਰੰਜਨ ਕਾਦੀਆ, ਕੇਡੀ ਭੰਡਾਰੀ, ਸਰਬਜੀਤ ਸਿੰਘ ਮੱਕੜ, ਸ਼ੀਤਲ ਅੰਗੁਰਾਲ, ਕਰਮਜੀਤ ਕੌਰ, ਸ਼ਸ਼ੀ ਸ਼ਰਮਾ, ਰਜਿੰਦਰ ਸਿੰਘ ਸ਼ੰਟੂ, ਸੁਸ਼ੀਲ ਗੋਲਡੀ ਭਾਟੀਆ, ਸੁਸ਼ੀਲ ਕੁਮਾਰ ਸ਼ਰਮਾ, ਰਕੇਸ਼ ਰਠੌਰ, ਅਸ਼ੋਕ ਸਰੀਨ ਹਿੱਕੀ, ਰੋਬਿਨ ਸਾਂਪਲਾ, ਸੰਤ ਸਤਵਿੰਦਰ ਹੀਰਾ, ਜਾਰਜ ਸਾਗਰ, ਗੁਰਦੇਵ ਗੋਲਡੀ ਭਾਟੀਆ ਤੇ ਹੋਰ ਆਗੂ ਵੀ ਉਹਨਾਂ ਦੇ ਨਾਲ ਸਨ। ਇਸ ਤੋਂ ਇਲਾਵਾ ਕਰਵਾਏ ਗਏ ਸਮਾਗਮ ਵਿੱਚ ਵਿਪਨ ਸੱਭਰਵਾਲ ਨੇ ਸੰਸਥਾ ਵੱਲੋਂ ਕਰਵਾਏ ਗਏ ਸਮਾਜ ਭਲਾਈ ਅਤੇ ਵਿਕਾਸ ਕਾਰਜਾਂ ਦੀ ਵਿਸਤਾਰ ਸਹਿਤ ਜਾਣਕਾਰੀ ਦਿੱਤੀ। ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੇ ਭਗਵਾਨ ਵਾਲਮੀਕ ਪ੍ਰਗਟ ਉਤਸਵ ਦੀ ਸਮੂਹ ਸੰਗਤਾਂ ਨੂੰ ਵਧਾਈ ਦਿੱਤੀ ਅਤੇ ਭਗਵਾਨ ਵਾਲਮੀਕ ਉਤਸਵ ਕਮੇਟੀ ਪੰਜਾਬ ਦੇ ਪ੍ਰਧਾਨ ਵਿਪਨ ਸੱਭਰਵਾਲ ਦੀ ਅਗਵਾਈ ਵਿੱਚ ਉਤਸਵ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਹੈ ਕਿ ਵਿਪਨ ਸੱਭਰਵਾਲ ਨੇ ਸਮਾਜ ਨੂੰ ਜਾਗਰੂਕ ਕਰਨ ਲਈ ਪੜ੍ਹਾਈ ਦੀ ਚੇਟਕ ਲਗਾਉਣ ਦੇ ਨਾਲ-ਨਾਲ ਸਮਾਜ ਵਿੱਚ ਚੰਗੇ ਕੰਮ ਕਰਕੇ ਸਮਾਜ ਦੇ ਵਿੱਚ ਇੱਜ਼ਤ ਹੀ ਨਹੀਂ ਬਣਾਈ, ਸਗੋਂ ਸਮਾਜ ਦੇ ਪ੍ਰਭਾਵ ਨੂੰ ਵੀ ਵਧਾਇਆ ਹੈ। ਉਹਨਾਂ ਕਿਹਾ ਕਿ ਭਗਵਾਨ ਵਾਲਮੀਕ ਅਤੇ ਸੰਤ ਸਮਾਜ ਦੇ ਅਸ਼ੀਰਵਾਦ ਨਾਲ ਇਹਨਾਂ ਨੇ ਜੋ ਬੀੜਾ ਚੁੱਕਿਆ ਹੈ, ਇਸ ਯਾਤਰਾ ਨਾਲ ਸਾਰੇ ਸਮਾਜ ਨੂੰ ਜੋੜਿਆ ਹੈ।
ਕੀ ਜੈ। ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੂਜਨੀਏ ਸਰਦਾਰ ਸਾਧੂ ਸਿੰਘ ਆਪਣਾ ਹਮਦਰਦ ਸਾਹਿਬ, ਬਲਜਿੰਦਰ ਸਿੰਘ ਹਮਦਰਦ ਸਾਹਿਬ, ਤੇ ਬਹੁਤ ਬਹੁਤ ਧੰਨਵਾਦ ਕਰ ਧੰਨਵਾਦ ਕਰਦੇ ਹਾਂ। ਤੇ ਮੇਰੀ ਭੈਣ ਰਜਨੀ, ਪਲੀਜ਼ ਇੱਧਰ ਆ ਜਾਓ, ਬੈਠ ਬੈਠੋ। ਉਹ ਵੀ ਤਿੰਨ ਬੱਸਾਂ ਲੈ ਕੇ। ਸੋਮਾ ਜੀ ਬੈਠੋ, ਤੁਸੀਂ ਵੀ ਸੋਮਾ ਜੀ ਬੈਠੋ। ਇੱਕ ਇੱਕ ਮਿੰਟ ਰੁਕ ਜਾਓ ਬਸ, ਮੈਨੂੰ ਭਾਈ। ਔਰ ਜਿੰਨੇ ਵੀ ਪਿੰਡਾਂ ਪਿੰਡਾਂ ਚੋਂ ਟਾਈਮ ਸਿਰ ਜਾ ਕੇ ਦਰਸ਼ਨ ਕਰਨੇ ਆ ਤੇ ਸਾਡੇ
ਅੱਛੀ ਲੱਗੀ ਹੈ ਭਾਈ।
ਔਰ ਪੂਜਨੀਏ ਸਾਡੇ ਸਭ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਪਾਲਕੀ ਸਾਹਿਬ ਹਰ ਸਾਲ ਆਉਂਦੀ ਆ ਪਰਮਾਤਮਾ ਦੇ ਪਵਿੱਤਰ ਸਥਾਨ ਤੇ ਜਾਣ ਵਾਸਤੇ, ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਡੇ ਲੁਧਿਆਣੇ ਤੋਂ ਆਏ ਸਾਡੇ ਜਵਾਈ ਅਜੇ ਕਾਲੀ ਜੀ।
ਔਰ ਵਿਸ਼ਵ ਭਰ ਦੇ ਵਿੱਚੋਂ ਸੰਗਤਾਂ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਰਹੀਆਂ। ਇੱਥੇ ਆ ਜਾਓ, ਇੱਧਰ ਇੱਧਰ, ਉੱਧਰ ਨਹੀਂ ਜਾਣਾ। ਤੇ ਗੁਰੂ ਪਾਤਸ਼ਾਹ ਕਿਰਪਾ ਕਰੇ। ਆਪ ਸਭ ਜਿਤਨੀ ਵੀ ਸੰਗਤ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਈ ਹੈ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਔਰ
ਕੀਤਾ ਜਾਵੇ ਸੰਤ ਸਮਾਜ ਨੂੰ ਵੀ ਨਾਲ ਖੜਾ ਕਰਕੇ। ਤੇ ਪ੍ਰਦੀਪ ਜੀ ਦੇ ਸਾਡੇ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਥੋੜਾ ਥੋੜਾ ਖੋਲ ਲਓ ਸਰ।
ਭਾਜੀ, ਇੱਕ ਮਿੰਟ।
ਮਹਾਨਾ ਜੀ, ਅੱਗੇ ਆਓ, ਬਾਬਾ ਜੀ ਅੱਗੇ ਕਰੋ ਨਾ ਲੋਹੀ ਦੀ ਆ ਪਾਓ ਮਹਾਨਾ।
ਸਾਲਾਂ ਤੋਂ ਮੇਰੇ ਵੀਰ ਵਿਪਨ ਸੱਭਰਵਾਲ ਜੀ, ਜਿਹੜੇ ਕਿ ਪੰਜਾਬ ਪ੍ਰਧਾਨ ਹਨ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ, ਜਿਨ੍ਹਾਂ ਵੱਲੋਂ ਹਰ ਸਾਲ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਸਾਡੇ ਉਸ ਮਹਾਨ ਔਰ ਇਤਿਹਾਸਿਕ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਇੱਥੋਂ ਸੰਤ ਜਨਾਂ ਦਾ ਆਸ਼ੀਰਵਾਦ ਲੈ ਕੇ।
ਆ ਜਾ।
ਹੁਣ ਮੈਂ ਬੇਨਤੀ ਕਰੂੰਗਾ ਭਾਜੀ ਨੂੰ ਕਿ ਭਾਜੀ ਅੱਜ ਦੇ ਦਿਨ ਦੀਆਂ ਵਧਾਈਆਂ ਦੇਣਗੇ ਤੇ ਫਿਰ ਪ- ਪਰਮਾਤਮਾ ਦੀ ਪਾਲਕੀ ਸਾਹਿਬ ਦੇ ਨਾਲ, ਸੰਤ ਸਮਾਜ ਦੇ ਨਾਲ ਮੱਥਾ ਟੇਕ ਕੇ ਯਾਤਰਾ ਨੂੰ ਰਵਾਨਾ ਕਰਨਗੇ ਭਾਜੀ।
ਭਗਵਾਨ ਵਾਲਮੀਕ ਜੀ ਕੀ ਜੈ। ਅੱਜ ਮੈਂ ਭਗਵਾਨ ਵਾਲਮੀਕ ਉਤਸਵ ਕਮੇਟੀ ਪੰਜਾਬ, ਜੇ ਜਿਸ ਦੀ ਅਗਵਾਈ ਮੇਰੇ ਅਜ਼ੀਜ਼ ਵਿਪਨ ਸੱਭਰਵਾਲ ਕਰਦੇ ਰਹੇ ਆ, ਸਾਰੇ ਉਹਨਾਂ ਦੇ ਸਾਥੀ, ਜਿਨ੍ਹਾਂ 'ਚ ਬਹੁਤ ਉਤਸ਼ਾਹ, ਬਹੁਤ ਜੋਸ਼, ਬੜੀ ਨਿਮਰਤਾ ਹਮੇਸ਼ਾ ਰਹੀ ਹੈ, ਮੈਂ ਉਹਨਾਂ ਨੂੰ ਇਸ ਯਾਤਰਾ ਤੇ, ਜਿਹੜੀ ਵਿਸ਼ਾਲ ਤੀਰਥ ਯਾਤਰਾ, ਉੱਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਨੂੰ ਇਹ ਖੁਸ਼ੀ ਹੈ ਕਿ ਅੱਜ ਅ, ਸੰਤ ਸਮਾਜ ਦੇ ਬਹੁਤ ਸਾਰੇ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ, ਉਹ ਇੱਥੇ ਹਾਜ਼ਰ ਨੇ ਤੇ ਸਾਡੇ ਬਹੁਤ ਵਧੀਆ ਸ਼ਖਸੀਅਤ ਸੱਭਰਵਾਲ ਜੀ, ਜਿਹੜਾ ਹੁੰਦਾ ਕਿ ਬਹੁਤ ਸਮਾਜ ਨੂੰ ਦੇਣ ਰਹੀ ਹੈ, ਉਹ ਸਾਡੇ 'ਚ ਅੱਜ ਆਏ ਆ। ਕਮਿਸ਼ਨਰ ਸਾਹਿਬ, ਜਿਨ੍ਹਾਂ ਬਾਰੇ ਬੜਾ ਤੁਸੀਂ ਸਾਰੇ ਹੀ ਹਮੇਸ਼ਾ ਪ੍ਰਸ਼ੰਸਾ ਕਰਦੇ ਆ, ਉਹ ਵੀ ਅੱਜ ਸਾਡੇ ਵਿੱਚ ਨੇ। ਮੈਂ ਇਸ ਯਾਤਰਾ ਤੋਂ ਪਹਿਲਾਂ ਆਪਣੇ ਅਜ਼ੀਜ਼ ਵਿਪਨ ਨੂੰ ਅੱਜ ਇਹਨਾਂ ਦਾ ਜਨਮ ਦਿਨ ਆ, ਬਹੁਤ ਬਹੁਤ ਵਧਾਈ ਤੁਹਾਡੇ ਸਭ ਵੱਲੋਂ ਤੇ ਦਿੰਨਾ ਤੇ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਅ, ਸ਼ਕਤੀ ਬਖਸ਼ੇ, ਇਸੇ ਤਰ੍ਹਾਂ ਇਹ ਆਪਣੇ ਸਾਥੀਆਂ ਨਾਲ ਉਤਸ਼ਾਹ ਨਾਲ ਆਪਣੇ ਸਮਾਜ ਲਈ ਕੰਮ ਕਰਦੇ ਰਹਿਣ। ਮੇਰਾ ਇਹੀ ਇਸ ਦਿਨ ਤੇ ਵੱਡਾ ਹੋਣ ਦੇ ਨਾਤੇ ਇਹ ਅਸ਼ੀਰਵਾਦ ਹੈ। ਮੈਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਵਿਪਨ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ, ਸ਼ਸ਼ੀ ਜੀ ਵੀ ਇੱਥੇ ਨੇ, ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਇੱਕ ਨਵੀਂ ਸਮਾਜ ਅੰਦਰ ਚੇਤਨਾ ਪੈਦਾ ਕੀਤੀ ਹੈ। ਭਗਵਾਨ ਵਾਲਮੀਕ ਜੀ ਅ, ਰਮਾਇਣ ਦੇ ਪਹਿਲੇ ਰਚੇਤਾ, ਜਿਨ੍ਹਾਂ ਦੀ ਬਾਣੀ ਅਮਰ ਹੈ, ਜਿਨ੍ਹਾਂ ਤੋਂ ਅਸੀਂ ਹਮੇਸ਼ਾ ਸਿੱਖਿਆ ਲੈਂਦੇ ਹਾਂ ਤੇ ਸਦੀਆਂ ਤੋਂ ਇਹ ਜਿਹੜਾ ਉਹਨਾਂ ਦਾ ਅ, ਆਸ਼ੀਰਵਾਦ ਇਹ ਸਾਰੇ ਸਮਾਜ ਨੂੰ, ਸਮੁੱਚੇ ਸਮੁੱਚੇ ਸਮਾਜ ਨੂੰ ਇਹ ਉਹਨਾਂ ਦਾ ਆਸ਼ੀਰਵਾਦ ਰਿਹਾ। ਉਹਨਾਂ ਦੀਆਂ ਲਿਖਤਾਂ ਅਮਰ ਨੇ, ਉਹਨਾਂ ਦਾ ਨਾਂ ਅਮਰ ਹੈ ਤੇ ਅਸੀਂ ਸਾਰੇ ਉਹਨਾਂ ਦੇ ਨਾਂ ਤੋਂ ਹਮੇਸ਼ਾ ਉਤਸ਼ਾਹ ਲੈਂਦੇ ਹਾਂ। ਮੈਨੂੰ ਇਸ ਗੱਲ ਦੀ ਮੈਂ ਸਾਰੇ ਸਮਾਜ ਨੂੰ, ਤੁਹਾਨੂੰ, ਇਸ ਮੈਨੇਜਿੰਗ ਕਮੇਟੀ ਨੂੰ ਤੁਹਾਨੂੰ ਬਹੁਤ ਬਹੁਤ ਇੱਕ ਵਾਰ ਫੇਰ ਵਧਾਈ ਦਿੰਦਾ ਕਿ ਤੁਸੀਂ ਇੱਕ ਸਮਾਜ, ਖਾਸ ਤੌਰ ਤੇ ਜਿਹੜਾ ਦੁਆਬੇ ਦਾ ਸਾਡਾ ਸਮਾਜ ਹੈ, ਉਹਦੇ 'ਚ ਸਮਾਜ ਪ੍ਰਤੀ, ਆਪਣੇ ਮਹਾਂਪੁਰਖਾਂ ਪ੍ਰਤੀ, ਉਹਨਾਂ ਦੀ ਬਾਣੀ ਪ੍ਰਤੀ ਬਹੁਤ ਵੱਡੀ ਚੇਤਨਾ ਜਿਹੜੀ ਉਹ ਪੈਦਾ ਕੀਤੀ ਹੈ। ਮੇਰਾ ਇਹ ਯਕੀਨ ਹੈ ਕਿ ਤੁਹਾਡਾ ਇਹ ਉਤਸ਼ਾਹ ਹਮੇਸ਼ਾ ਤਾਂ ਜ਼ਿੰਦਗੀ ਇਹ ਬਣਿਆ ਰਹੇਗਾ ਤੇ ਤੁਹਾਡੇ ਤੋਂ ਉਤਸ਼ਾਹ ਲੈ ਕੇ ਆਉਣ ਵਾਲੀਆਂ ਪੀੜ੍ਹੀਆਂ 'ਚ ਹੋਰ ਵੀ ਜਿਹੜਾ ਇਹ ਗੌਰਵ ਜਿਹੜਾ ਉਹ ਪੈਦਾ ਹੋਏਗਾ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਅੱਜ ਉਤਸ਼ਾਹ ਨਾਲ ਪੂਰੇ ਇਲਾਕੇ ਚੋਂ ਸੰਗਤ ਆਈ ਹੈ, ਬਹੁਤ ਦੇਰ ਦੇ ਸਾਰੇ ਤੁਸੀਂ ਇੱਥੇ ਸੁਣ ਰਹੇ ਹੋ ਸਾਰਿਆਂ ਦੇ ਪ੍ਰਵਚਨ ਤੇ ਸਾਰੇ ਰਲ ਕੇ ਅਸੀਂ ਇਸ ਯਾਤਰਾ ਦੇ ਜਸ਼ਨ ਨੂੰ ਮਨਾ ਰਹੇ ਹਾਂ। ਮੈਂ ਇਹ ਸਮਝਦਾ ਕਿ ਇਹ ਤੁਹਾਡਾ ਉੱਥੇ ਜਾਣਾ ਬਹੁਤ ਤੁਹਾਡੀ ਜ਼ਿੰਦਗੀ ਲਈ ਇੱਕ ਸਫਲ ਜਿਹੜਾ ਕੰਮ, ਜਿਹੜਾ ਦਿਨ ਹੈ, ਉਹ ਮੰਨਿਆ ਜਾਏਗਾ। ਉੱਥੋਂ ਤੁਸੀਂ ਉਤਸ਼ਾਹ ਲੈ ਕੇ ਆਓ, ਹੋਰ ਵੀ ਸਮਾਜ ਲਈ, ਸਮੁੱਚੇ ਸਮਾਜ ਲਈ ਕੰਮ ਕਰੋ। ਮੈਂ ਇਹੀ ਅਰਦਾਸ ਕਰਦਾ, ਇਹੀ ਤੁਹਾਨੂੰ ਆਪਣਾ ਆਸ਼ੀਰਵਾਦ ਦਿੰਦਾ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਯਾਤਰਾ ਦੀ ਜਿਹੜੀ ਆਰੰਭ ਹੋਣ ਦੀ ਇਹ ਤੁਹਾਨੂੰ ਵਧਾਈ ਦਿੰਦਾ ਤੇ ਰਲ ਕੇ ਅਸੀਂ ਸਾਰੇ ਇਕੱਠੇ ਹੋ ਕੇ ਇਕੱਠੇ ਹੋ ਕੇ ਉਤਸ਼ਾਹ ਨਾਲ ਇਸੇ ਤਰ੍ਹਾਂ ਚੱਲਦੇ ਰਹਾਂਗੇ, ਇਹ ਮੈਂ ਵਚਨ ਦਿੰਦਾ। ਬਹੁਤ ਬਹੁਤ ਸਾਰਿਆਂ ਨੂੰ ਵਧਾਈ।
ਸਾਡੇ ਭਾਜੀ ਪਦਮ ਭੂਸ਼ਣ ਡਾਕਟਰ ਹਰਜਿੰਦਰ ਸਿੰਘ ਹਮਦਰਦ ਜੀ ਦੇ ਹੱਥੋਂ, ਉਹਨਾਂ ਦੇ ਕਰ ਕਮਲਾਂ ਨਾਲ ਸ਼ੁਰੂ ਹੋਇਆ। ਇਹ ਵਿਸ਼ਾਲ ਸ਼ੋਭਾ ਯਾਤਰਾ ਇੱਕ ਛੋਟੀ ਜਿਹੀ ਸ਼ੋਭਾ ਯਾਤਰਾ ਨਹੀਂ ਹੈ, ਜਿਹੜੀ ਸਾਰਾ ਪੰਜਾਬ 'ਚ, ਹਰਿਆਣਾ, ਹਿੰਦੁਸਤਾਨ 'ਚ ਸਭ ਤੋਂ ਵੱਡੀ ਸ਼ੋਭਾ ਯਾਤਰਾ ਦਾ ਵਿਪਨ ਸੱਭਰਵਾਲ ਉਹਨਾਂ ਦੇ ਸਾਥੀਆਂ ਨੇ ਆਯੋਜਨ ਕੀਤਾ। ਜਿਹੜਾ ਇਹਦਾ ਸ਼ੁਭ ਆਰੰਭ ਕਰਵਾਇਆ, ਉਹ ਉਹਨਾਂ ਹੱਥਾਂ ਨਾਲ ਕਰਵਾਇਆ ਗਿਆ, ਨਾਨ ਪੋਲੀਟੀਕਲ ਔਰ ਮਤਲਬ ਪਰਮਾਤਮਾ ਰੂਪੀ ਸ਼ਖਸੀਅਤ ਦੇ ਹੱਥੋਂ ਇਹ ਅੱਜ ਸ਼ੁਭ ਆਰੰਭ ਹੋਇਆ। ਮੈਂ ਵਿਪਨ ਸੱਭਰਵਾਲ, ਉਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਭਾਜੀ ਨੂੰ ਨਿਰੋਗ ਲੰਬੀ ਆਯੂ ਦੇਈਂ, ਕਿਉਂਕਿ ਇਹਨਾਂ ਦਾ ਹੱਥ ਸਾਡੇ ਸਿਰ ਤੇ ਬਣਿਆ ਰਵੇ। ਅੱਜ ਅਸੀਂ ਜੋ ਵੀ ਹਾਂ, ਮੈਂ ਤਾਂ ਤੁਹਾਡੇ ਸਾਹਮਣੇ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਰੇ ਪੰਜਾਬ ਵਾਸੀਆਂ ਨੂੰ ਵਾਸੀਆਂ ਨੂੰ ਕਿ ਮੇਰਾ ਤਾਂ ਜਿਹੜਾ ਜੀਵਨ ਹੈ, ਉਹ ਜੀਵਨ ਦਾਨ ਜਿਹੜਾ ਉਹ ਦੁਬਾਰਾ ਭਾਜੀ ਦੇ ਹੱਥੋਂ ਮੈਨੂੰ ਮਿਲਿਆ ਹੈ। ਮੈਂ ਉਹਨਾਂ ਦੇ ਦੇ ਮੈਂ ਭਾਵੁਕ ਹੋ ਗਿਆ। ਮੈਂ ਉਹਨਾਂ ਦੇ ਅਹ, ਕਰਕੇ ਹੀ ਅੱਜ ਹੈ। ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੀ ਮੇਰੀ ਦੋ- ਦੋ ਵਾਰ ਦੁਬਾਰਾ ਜ਼ਿੰਦਗੀ ਭਾਜੀ ਨੇ ਬਚਾਈ ਆ। ਮੈਂ ਇਹ ਆਪਣੇ ਔਰ ਆਪਣੇ ਸਾਰੇ ਸਾਥੀਆਂ ਵੱਲੋਂ ਇਹ ਭਗਵਾਨ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਨਿਰੋਗ ਤੇ ਲੰਬੀ ਆਯੂ ਦੇਈਂ, ਤਾਂ ਹੀ ਅਸੀਂ ਜਿੰਦੇ ਰਵਾਂਗੇ। ਮੈਂ ਉਹਨਾਂ ਅੱਗੇ ਅਰਦਾਸ ਕਰਦਾ ਔਰ ਮਹਾਰਾਜ ਇਹਨਾਂ ਦੇ ਉੱਤੇ ਇਸੇ ਤਰ੍ਹਾਂ ਕਿਰਪਾ ਗੁਰੂ ਮਹਾਰਾਜ ਬਣਾਈ ਰੱਖਣ ਔਰ ਸਾਡੇ ਵਰਗੇ ਸਾਰੇ ਆਪਣੇ ਛੋਟੇ ਭਰਾਵਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਤੱਤੀ ਵਾ ਸਾਨੂੰ ਲੱਗ ਜਾਏ, ਇਹਨਾਂ ਦੇ ਕੋਲੋਂ ਤੱਤੀ ਵਾ ਲੰਘਣੀ ਨਹੀਂ ਚਾਹੀਦੀ। ਗੁਰੂ ਮਹਾਰਾਜ ਅੱਗੇ ਮੇਰੀ ਅਰਦਾਸ ਹੈ ਕਿ ਵੀ ਇਹ ਇਹਨਾਂ ਦੀ ਜਿੰਨਾ ਵੀ ਇਹਨਾਂ ਨੇ ਸ਼ਹਿਰ ਨੂੰ, ਸਾਨੂੰ ਸਾਰਿਆਂ ਨੂੰ ਜਿੰਨਾ ਆਸ਼ੀਰਵਾਦ ਇਹਨਾਂ ਦਾ ਨਾ, ਮੈਂ ਸਮਝਦਾ ਕਿ ਅਸੀਂ ਬਹੁਤ ਭਾਗਾਂ ਵਾਲੇ ਹਾਂ। ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਕੋਲ ਭਾਜੀ ਹੈਗੇ। ਪੂਰਾ ਨਾਮ ਭਾਜੀ ਦਾ ਇਹ ਪਦਮ ਭੂਸ਼ਣ ਡਾਕਟਰ ਰਜਿੰਦਰ ਸਿੰਘ ਹਮਦਰਦ ਜੀ ਨੇ, ਪਰ ਸਾਡੇ ਭਾਜੀ ਨੇ, ਮੇਰੇ ਵੀ ਭਾਜੀ ਨੇ, ਮੇਰੇ ਖਿਆਲ ਸਾਰੇ ਬੱਚਿਆਂ ਦੇ ਤੇ ਬਜ਼ੁਰਗਾਂ ਦੇ ਵੀ ਭਾਜੀ। ਭਾਜੀ ਨੂੰ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਇਸ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਆਪਣਾ ਇੰਨਾ ਕੀਮਤੀ ਸਮੇਂ ਕੱਢ ਕੇ, ਨਹੀਂ ਜਾਂਦੇ ਕਿਤੇ, ਹਜ਼ਾਰਾਂ ਲੋਕ ਬੁਲਾਉਂਦੇ ਆ। ਮੈਂ ਲੁਧਿਆਣੇ ਵਾਸਤੇ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕਰ ਚੁੱਕਾ, ਲੁਧਿਆਣੇ ਕਈ ਫੰਕਸ਼ਨਾਂ ਤੇ ਭਾਜੀ ਨੂੰ ਬੁਲਾਉਂਦੇ। ਭਾਜੀ ਬਸ ਸਿਰਫ ਉਹਨਾਂ ਜਗ੍ਹਾ ਤੇ ਜਾਂਦੇ ਜਿੱਥੇ ਬਹੁਤ ਚੂਜ਼ੀ ਜਗ੍ਹਾ ਦੇ ਉੱਤੇ। ਮੈਂ ਭਾਜੀ ਦਾ ਅੱਜ ਦੇ ਦਿਨ ਤੇ ਵਿਪਨ ਸੱਭਰਵਾਲ ਉਹਦੇ ਸਾਥੀਆਂ ਨੂੰ ਇਹ ਦੱਸੂਗਾ ਕਿ ਤੁਸੀਂ ਬਹੁਤ ਭਾਗਾਂ ਵਾਲੇ, ਤੇ ਭਾਜੀ ਆ ਗਏ ਤੇ ਸਮਝੋਗੇ ਵੀ ਪਰਮਾਤਮਾ ਰੂਪੀ ਤੁਹਾਨੂੰ ਸ਼ੁਭ ਆਰੰਭ ਮਿਲ ਗਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ।
ਪ੍ਰਭੂ ਵਾਲਮੀਕ ਜੀ ਦੀ ਅੱਜ ਸ਼ੋਭਾ ਯਾਤਰਾ ਇੱਥੋਂ ਸ਼ੁਰੂ ਹੋ ਰਹੀ ਹੈ। ਸੋ ਸਾਰੇ ਸਮਾਜ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ।
ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਬਹੁਤ ਹੀ ਸੁਹਾਗ ਭਰਿਆ ਔਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਵਿਸ਼ਵ ਭਰ ਦੀਆਂ ਸੰਗਤਾਂ ਭਗਵਾਨ ਵਾਲਮੀਕ ਆਗਮਨ ਗੁਰਪੁਰਬ ਮਨਾ ਰਹੀਆਂ। ਅੱਜ ਸਾਡੇ ਵਿਪਨ ਸਬਰਵਾਲ ਜੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਲੰਧਰ ਸ਼ਹਿਰ ਤੋਂ, ਪੰਜਾਬ ਦੇ ਵਿੱਚੋਂ ਸਾਰੇ ਚੋਂ ਇਕੱਤਰਿਤ ਹੋ ਕੇ ਇਸ ਜਲੰਧਰ ਸ਼ਹਿਰ ਤੋਂ ਸਾਡੇ ਵਿਪਨ ਕੁਮਾਰ ਜੀ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ੍ਰੀ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ ਵਿਖੇ ਜੋ ਯਾਤਰਾ ਇੱਥੋਂ ਆਰੰਭ ਹੋਏਗੀ ਥੋੜੀ ਦੇਰ ਬਾਅਦ, ਔਰ ਇਸ ਵਿੱਚ ਬਹੁਤ ਮਹਾਨ ਮਹਾਪੁਰਸ਼ ਔਰ ਬਹੁਤ ਬੁੱਧੀਜੀਵੀ ਔਰ ਬੜੇ ਬੜੇ ਲੋਕ ਇਸ ਵਿੱਚ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀਆਂ ਆਸ਼ੀਰਵਾਦਾਂ ਲੈ ਰਹੇ ਆ। ਜਿੱਥੇ ਇਹ ਯਾਤਰਾ ਅੱਜ ਕੋਈ ਦੋ ਵਜੇ ਦੇ ਕਰੀਬ ਆਰੰਭ ਹੋਏਗੀ ਯਾਤਰਾ। ਇਹਦੇ ਵਿੱਚ ਮਹਾਂਪੁਰਸ਼ ਸ਼ਾਮਲ ਹੋ ਕੇ ਸਾਰੇ ਬੁੱਧੀਜੀਵੀ ਸ਼ਾਮਲ ਹੋਣਗੇ। ਭਗਵਾਨ ਵਾਲਮੀਕ ਮਹਾਰਾਜ ਜੀ ਦੀ ਦੂਸਰੀ ਯਾਤਰਾ ਕੁੱਲੂ ਮਨਾਲੀ ਤੋਂ ਹੁਸ਼ਿਆਰਪੁਰ ਹੁੰਦੀ ਹੋਈ ਉਹ ਵੀ ਸ਼ਾਮ ਨੂੰ ਪਹੁੰਚੇਗੀ। ਤੋਂ ਸਾਰੀਆਂ ਸੰਗਤਾਂ, ਵਿਸ਼ਵ ਭਰ ਦੀਆਂ ਸੰਗਤਾਂ ਅੱਜ ਗੁਰੂ ਪਾਤਸ਼ਾਹ ਜੀ ਦੇ ਆਗਮਨ ਗੁਰਪੁਰਬ ਨੂੰ ਮੁੱਖ ਰੱਖ ਕੇ ਇਹ ਮਨਾ ਰਹੀਆਂ, ਤੇ ਜਿੱਥੇ ਸਾਰੀਆਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੀ ਆਸ਼ੀਰਵਾਦ ਲੈ ਰਹੀਆਂ, ਉੱਥੇ ਸਾਡੇ ਜਲੰਧਰ ਦੇ ਵਿਪਨ ਜੀ, ਇਹਨਾਂ ਨੂੰ ਅਸੀਂ ਕੋਟਨ ਕੋਟ ਧੰਨਵਾਦ ਵੀ ਕਰਦੇ ਇਹਨਾਂ ਦਾ ਔਰ ਮੁਬਾਰਕਾਂ ਵੀ ਦਿੰਦੇ ਆ, ਗੁਰੂ ਪਾਤਸ਼ਾਹ ਦੀਆਂ ਆਸ਼ੀਰਵਾਦਾਂ ਲੈ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਅਜੀਤ ਅਖਬਾਰ ਔਰ ਸਮਾਚਾਰ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸ਼ੁਕਰ ਅਦਾ ਕਰਦੇ ਹਾਂ ਸ਼ਾਮਲ ਇਸ ਸ਼ੋਭਾ ਵਿੱਚ ਗੁਰੂ ਪਾਤਸ਼ਾਹ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।